ਤਕਰੀਬਨ ਹਰ ਵਿਅਕਤੀ ਹੀ ਇਹੀ ਕਹਿੰਦਾ ਕਿ ਮੇਰਾ ਭਾਜੀ ਰਾਹੂ ਖਰਾਬ ਚੱਲ ਰਿਹਾ ਹੈ, ਮੇਰੇ ਕਾਰੋਬਾਰ ਨੂੰ ਦਿੱਕਤਾਂ, ਪਰੇਸ਼ਾਨੀਆਂ। ਇਸ ਜਨਮ ਅਸ਼ਟਮੀ ਆਪਾਂ ਉਸ ਰਾਹੂ ਨੂੰ ਇਦਾਂ ਦੂਰ ਕਰ ਦੇਣਾ, ਉਸ ਰੁਕਾਵਟ ਨੂੰ ਇਸ ਤਰ੍ਹਾਂ ਦੂਰ ਕਰ ਦਾਂਗੇ ਕਿ ਇਹ ਸਾਡੇ ਲਾਗੇ ਹੀ ਨਹੀਂ ਲੱਗੇਗਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ। ਆ ਗਈ ਜਨਮਾਸ਼ਟਮੀ, ਸ਼੍ਰੀ ਕ੍ਰਿਸ਼ਨ ਮਹਾਰਾਜ ਸਾਰੇ ਕਸ਼ਟ ਦੂਰ ਕਰਨਗੇ ਇਸ ਜਨਮਾਸ਼ਟਮੀ ਤੇ। ਬਹੁਤ ਵਾਰੀ ਅਸੀਂ ਦੇਖਦੇ ਹਾਂ, ਤਕਰੀਬਨ ਹਰ ਵਿਅਕਤੀ ਹੀ ਇਹੀ ਕਹਿੰਦਾ ਕਿ ਮੇਰਾ ਭਾਜੀ ਰਾਹੂ ਖਰਾਬ ਚੱਲ ਰਿਹਾ ਹੈ, ਮੇਰੀ ਰਾਹੂ ਦੀ ਦਸ਼ਾ ਲੱਗ ਗਈ, ਮੇਰੇ ਰਾਹੂ ਗੋਚਰ ਦੇ ਵਿੱਚ ਅਸ਼ਟਮ ਆ ਗਿਆ, ਮੇਰਾ ਰਾਹੂ ਲਗਨ ਵਿੱਚ ਆ ਗਿਆ, ਮੇਰੇ ਕਾਰੋਬਾਰ ਨੂੰ ਦਿੱਕਤਾਂ, ਪਰੇਸ਼ਾਨੀਆਂ, ਹਰ ਤਰ੍ਹਾਂ ਦੀ ਬਾਧਾ ਆ ਰਹੀ ਹੈ। ਇਸ ਜਨਮਾਸ਼ਟਮੀ ਆਪਾਂ ਉਸ ਰਾਹੂ ਨੂੰ ਇਦਾਂ ਦੂਰ ਕਰ ਦੇਣਾ, ਉਸ ਰੁਕਾਵਟ ਨੂੰ ਇਸ ਤਰ੍ਹਾਂ ਦੂਰ ਕਰ ਦਾਂਗੇ ਕਿ ਇਹ ਸਾਡੇ ਲਾਗੇ ਹੀ ਨਹੀਂ ਲੱਗੇਗਾ। ਤੇ ਇਸ ਜਨਮਾਸ਼ਟਮੀ ਦਾ ਮਹਾ ਉਪਾਅ, ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸੁਦਰਸ਼ਨ ਚੱਕਰ ਤੋਂ ਰਾਹੂ ਦੂਰ ਦੂਰ ਭੱਜਦਾ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਸੁਦਰਸ਼ਨ ਚੱਕਰ ਚੱਲਦਾ ਹੈ ਤੇ ਰਾਹੂ ਦੂਰ ਭੱਜਦਾ। ਜਦੋਂ ਵੀ ਰਾਹੂ ਨੇ ਅੰਮ੍ਰਿਤ ਪੀਤਾ ਸੀ, ਭਗਵਾਨ ਸ਼੍ਰੀ ਵਿਸ਼ਨੂੰ ਦੇ ਸੁਦਰਸ਼ਨ ਚੱਕਰ ਨੇ ਉਹਨੂੰ ਗਲਾ ਕੱਟ ਦਿੱਤਾ ਸੀਗਾ, ਰਾਹੂ ਦੇ ਦੋ ਭਾਗ ਕਰਤੇ ਸੀ। ਇਸੇ ਕਰਕੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸੁਦਰਸ਼ਨ ਤੋਂ ਰਾਹੂ ਭੱਜਦਾ। ਇਸ ਕਰਕੇ ਜਿਸ ਵੀ ਵਿਅਕਤੀਆਂ ਦਾ ਰਾਹੂ ਖਰਾਬ ਹੈ, ਉਹ ਆਪਣੀ ਹੈਸੀਅਤ ਦੇ ਅਨੁਸਾਰ ਇਸ ਵਾਰ ਇੱਕ ਸੁਦਰਸ਼ਨ ਚੱਕਰ ਬਣਵਾਉਣ। ਓਮ ਸ਼੍ਰੀ ਸੁਦਰਸ਼ਨਾਏ ਨਮः ਉਹਦੇ ਤੇ ਲਿਖ ਕੇ, ਚਾਹੇ ਉਹ ਚਾਂਦੀ ਦਾ, ਚਾਹੇ ਉਹ ਪਿੱਤਲ ਦਾ, ਚਾਹੇ ਉਹ ਸੋਨੇ ਦਾ, ਉਹਨੂੰ ਆਪਣੇ ਗਲੇ ਦੇ ਵਿੱਚ ਧਾਰਨ ਕਰ ਲੈਣ। ਔਰ ਇਹਦੇ ਨਾਲ ਹੀ ਦੂਸਰਾ ਉਪਾਅ, ਸਾਡੀ ਜ਼ਿੰਦਗੀ ਦੇ ਜਿਹੜੇ ਉਤਾਰ ਚੜ੍ਹਾਵ ਚੱਲ ਰਹੇ, ਕਾਰੋਬਾਰ ਦੇ ਉਤਾਰ ਚੜ੍ਹਾਵ ਚੱਲ ਰਹੇ, ਉਸ ਉਤਾਰ ਚੜ੍ਹਾਵ ਨੂੰ ਦੂਰ ਕਰਨ ਵਾਸਤੇ ਇੱਕ ਝੂਲੇ ਦਾ ਦਾਨ ਕਿਸੇ ਵੀ ਮੰਦਰ ਦੇ ਵਿੱਚ ਖਿਲੌਣੇ ਰੂਪ ਦੇ ਵਿੱਚ ਕਰ ਦਿਓ। ਔਰ ਇਸ ਦਿਨ ਜਾ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਜਦੋਂ ਵੀ ਬਾਲ ਰੂਪ ਦੇ ਵਿੱਚ ਜਦੋਂ ਜਨਮ ਹੁੰਦਾ, ਉਹਦੇ ਤੋਂ ਬਾਅਦ ਭਗਵਾਨ ਕ੍ਰਿਸ਼ਨ ਜਦੋਂ ਉਸ ਝੂਲੇ 'ਚ ਵਿਰਾਜਮਾਨ ਕਰਦੇ ਨੇ, ਉਸ ਝੂਲੇ ਨੂੰ ਝੁਲਾ ਕੇ ਆਓ। ਦੇਖੋ, ਤੁਹਾਡੀ ਜ਼ਿੰਦਗੀ ਦੀਆਂ ਜਿਹੜੇ ਉਤਾਰ ਚੜ੍ਹਾਅ ਔਰ ਮੁਸੀਬਤਾਂ ਸਾਰੀਆਂ ਹੀ ਦੂਰ ਹੋ ਜਾਣਗੀਆਂ। ਜੈ ਮਾਤਾ ਦੀ, ਜੈ ਸ਼੍ਰੀ ਰਾਮ। ਜਨਮ ਅਸ਼ਟਮੀ ਦੀਆਂ ਅਗਰਿਮ ਵਧਾਈਆਂ ਤੁਹਾਨੂੰ ਬਹੁਤ ਬਹੁਤ। ਭਗਵਾਨ ਸ਼੍ਰੀ ਕ੍ਰਿਸ਼ਨ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ।